ਇਹ ਤਸਵੀਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਣਾਈ ਹੋਈ ਹੈ। ਇਹ ਤਸਵੀਰ ਹੈਗੀ ਮਹਾਰਾਜਾ ਦਲੀਪ ਸਿੰਘ ਹੁਣਾਂ ਦੀ। ਇਹ ਮੇਰੀ ਲੇਟੈਸਟ ਆਰਟ ਵਰਕ ਹੈਗਾ ਜਿਹੜਾ ਮੈਂ ਹੁਣ ਬਣਾਇਆ ਹੈ ਜੀ। ਤੇ ਇਹ ਹਨ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ, ਜਿਨ੍ਹਾਂ ਨੂੰ ਮਤਲਬ ਇੱਥੋਂ ਚੱਕ ਕੇ ਗੋਰੇ ਇੰਗਲੈਂਡ ਲੈ ਗਏ ਸੀਗੇ, ਤੇ ਇਹ ਉਹਨਾਂ ਦੀ ਪੇਂਟਿੰਗ ਮੈਂ ਬਣਾਈ ਸੀਗੀ, ਕਿਉਂਕਿ ਇਹਨਾਂ ਬਾਰੇ ਬਹੁਤੇ ਲੋਕਾਂ ਨੂੰ ਨਹੀਂ ਪਤਾ ਤੇ ਲੋਕਾਂ ਨੂੰ, ਯੂਥ ਨੂੰ ਅਵੇਅਰ ਕਰਨ ਦੇ ਲਈ ਇਹ ਪੇਂਟਿੰਗ ਮੈਂ ਬਣਾਈ ਸੀਗੀ। ਤੇ ਇਹ ਐਗਜ਼ੀਬਿਸ਼ਨ ਦੇ ਵਿੱਚ ਹਰ ਸਾਲ ਹੁਸ਼ਿਆਰਪੁਰ ਜੋ ਇੰਟਰਨੈਸ਼ਨਲ ਸਮਾਗਮ ਹੁੰਦਾ ਹੈ ਕੀਰਤਨ ਦਰਬਾਰ, ਉਹਦੇ ਵਿੱਚ ਵੀ ਲੱਗੀ ਹੈ। ਇਹ ਤਸਵੀਰ ਜੀ ਆਪਣੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਮੈਂ ਬਣਾਈ ਸੀਗੀ ਜੀ। ਇਹ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ। ਜੀ, ਮੇਰਾ ਨਾਮ ਹੈਗਾ ਹਰਸ਼ਪ੍ਰੀਤ ਸਿੰਘ ਤੇ ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ। ਇਹ ਜੋ ਤਸਵੀਰ ਮੈਂ ਬਣਾਈ ਹੈ, ਇਹ ਆਪਣੇ ਪੰਜਾਬ ਦੇ ਬੜੇ ਪ੍ਰਸਿੱਧ ਕਲਾਕਾਰ ਡਾਕਟਰ ਸਤਿੰਦਰ ਸਰਤਾਜ ਹੁਣਾਂ ਦੀ ਬਣਾਈ ਹੋਈ ਹੈ ਜੀ। ਤੇ ਮੇਰੀ ਦਿਲੀ ਇੱਛਾ ਹੈ ਕਿ ਕਦੀ ਵੀ ਜਦੋਂ ਮੈਨੂੰ ਮੌਕਾ ਮਿਲੇ, ਮੈਂ ਇਹ ਤਸਵੀਰ ਉਹਨਾਂ ਨੂੰ ਆਪਣੇ ਹੱਥੀਂ ਇੱਕ ਤਰੀਕੇ ਨਾਲ ਭੇਟ ਕਰਨੀ ਚਾਹੂੰਗਾ ਜੀ। ਤੇ ਬਸ। ਇਹ ਤਸਵੀਰ ਭਾਈ ਸ਼ਬੀਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਸਮਰਪਿਤ ਹੈ, ਉਹਨਾਂ ਦੀ ਸ਼ਹਾਦਤ ਨੂੰ।
ਇਹ ਜਿਹੜੀ ਪੇਂਟਿੰਗ ਇਹਨੇ ਬਣਾਈ ਹੈਗੀ ਆ, ਅੱਜ ਤੱਕ ਸਿੱਖ ਇਤਿਹਾਸ ਦੇ ਵਿੱਚ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਦੀ ਇੱਕੋ ਹੀ ਜਿਹੜੀ ਪੇਂਟਿੰਗ ਪ੍ਰਚਲਿਤ ਸੀਗੀ ਕਿ ਉਹਨਾਂ ਨੂੰ ਚਰਖੜੀਆਂ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਇਹਦੇ ਵਿੱਚ ਇਹਨਾਂ ਨੇ ਇਹ ਦਰਸਾਇਆ ਹੈਗਾ ਕਿ ਮਤਲਬ ਕਿ ਸ਼ਹਾਦਤ ਤੋਂ ਪਹਿਲਾਂ ਦਾ ਸੀਨ ਇਸ ਪੇਂਟਿੰਗ ਦੇ ਵਿੱਚ ਇਹਨਾਂ ਨੇ ਦਰਸਾਇਆ ਕਿ ਚਰਖੜੀਆਂ ਤੇ ਚੜ੍ਹਨ ਤੋਂ ਪਹਿਲਾਂ ਬੜੀ ਨਿਡਰਤਾ ਦੇ ਨਾਲ ਉਹ ਬਿਲਕੁਲ ਬੇਪਰਵਾਹ ਹੋ ਕੇ ਚਰਖੜੀਆਂ ਵੱਲ ਦੇਖਦੇ ਹੋਏ ਨਜ਼ਰ ਆ ਰਹੇ ਹਨ।
ਜੀ, ਫਿਲਹਾਲ ਤਾਂ ਜਿੰਨਾ ਵੀ ਮੇਰਾ ਕੰਮ ਹੈਗਾ ਉਹ ਸਿੱਖ ਇਤਿਹਾਸ ਦਰਸਾਉਂਦਾ ਹੈ, ਬਟ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਬਾਕੀ ਵੀ ਚੀਜ਼ਾਂ ਐਕਸਪਲੋਰ ਕਰੂੰਗਾ ਅਤੇ ਉਹਨਾਂ ਦੇ ਵਿੱਚ ਵੀ ਜਿੱਦਾਂ ਆਪਣਾ ਮੋਡਰਨ ਆਰਟ ਹੋ ਗਿਆ ਜਾਂ ਹੋਰ ਵੀ ਚੀਜ਼ਾਂ ਜਾਂ ਹਿੰਦੂ ਮਾਈਥੋਲੋਜੀ ਆਪਣੇ ਜਾਂ ਹੋਰ ਕਾਫੀ ਚੀਜ਼ਾਂ ਹੈਗੀਆਂ, ਹੋਰ ਕਾਫੀ ਮਤਲਬ ਅਣਪਛਾਤੇ ਟੋਪਿਕਸ ਹੈਗੇ ਆ ਜੋ ਜਿਨ੍ਹਾਂ ਬਾਰੇ ਹਾਲੇ ਇੰਨੀ ਅਵੇਅਰਨੈਸ ਨਹੀਂ ਹੈਗੀ, ਉਹ ਚੀਜ਼ਾਂ ਦੇ ਉੱਤੇ ਮੈਂ ਸਟੱਡੀ ਕਰੂੰਗਾ ਅਤੇ ਉਹਨਾਂ ਨੂੰ ਵੀ ਆਪਣੇ ਕੰਮ ਦੇ ਥਰੂ ਅੱਗੇ ਦਰਸਾਊਂਗਾ ਜੀ।
ਇੱਕ ਬਾਹਰ ਪ੍ਰਦਰਸ਼ਨੀ ਲੱਗੀ ਹੋਈ ਹੈ, ਛੋਟਾ ਜਿਹਾ ਬੱਚਾ ਹੈ, ਉਸ ਬੱਚੇ ਨੇ ਇੰਨੀਆਂ ਮਹਾਨ ਪੇਂਟਿੰਗਸ ਬਣਾਈਆਂ ਨੇ, ਗੁਰੂ ਸਾਹਿਬਾਨ ਦੀਆਂ ਵੀ ਨੇ ਤੇ ਮਹਾਨ ਜਰਨੈਲ, ਇਸ ਸਦੀ ਦੇ ਸਭ ਤੋਂ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਬਣਾਈ ਹੈ। ਜਿਵੇਂ ਤਸਵੀਰ ਮੂੰਹੋਂ ਬੋਲਦੀ ਹੈ। ਬੱਚੇ ਦੀ ਤੁਸੀਂ ਅਵਸਥਾ ਦੇਖੋਗੇ, ਬਹੁਤ ਛੋਟੀ ਜਿਹੀ ਉਮਰ ਹੈ, ਪਰ ਇਸ ਬੱਚੇ ਦੀ ਕਲਾਕਾਰੀ ਨੂੰ ਸਲਾਮ ਹੈ। ਮੈਂ ਬੇਨਤੀ ਕਰਾਂ, ਫੋਟੋ ਪ੍ਰਦਰਸ਼ਨੀ ਭਾਈ ਹਰਸ਼ਪ੍ਰੀਤ ਸਿੰਘ ਕਾਕਾ ਜੀ, ਉਹਨਾਂ ਨੇ ਇਹ ਪ੍ਰਦਰਸ਼ਨੀ ਲਾਈ ਹੋਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ ਤੇ ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਹੁਸ਼ਿਆਰਪੁਰ ਵਿਖੇ। ਇੱਥੇ ਤ- ਅਸੀਂ ਤੁਹਾਨੂੰ ਇੱਕ ਅਜਿਹੀ ਨੌਜਵਾਨ ਸ਼ਖਸੀਅਤ ਦੇ ਨਾਲ ਮਿਲਾਉਣ ਲੈ ਕੇ ਆਏ ਹਾਂ ਜਿਸ ਦੇ ਹੱਥਾਂ ਵਿੱਚ ਜਾਦੂ ਹੈ ਤੇ ਉਸ ਦੀਆਂ ਬਣਾਈਆਂ ਪੇਂਟਿੰਗਸ ਦੇਖ ਕੇ ਇਹ ਯਕੀਨ ਹੀ ਨਹੀਂ ਹੁੰਦਾ ਕਿ ਇਹ ਇਸੇ ਨੌਜਵਾਨ ਨੇ ਇੰਨੀ ਛੋਟੀ ਉਮਰ ਵਿੱਚ ਇੰਨੀ ਮੁਹਾਰਤ ਹਾਸਲ ਕਰ ਲਈ ਹੈ। ਕੁਝ ਪੇਂਟਿੰਗਸ ਤੁਸੀਂ ਸਾਡੀ ਇੰਟਰੋ ਦੇ ਵਿੱਚ ਦੇਖੀਆਂ ਵੀ ਹਨ ਤੇ ਬਾਕੀ ਜਿਹੜੀ ਇਸ ਸ਼ਖਸੀਅਤ ਬਾਰੇ ਸਾਰੀਆਂ ਗੱਲਾਂ ਬਾਤਾਂ ਆਪਾਂ ਇਹਨਾਂ ਨਾਲ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਇਸ ਹੋਣਹਾਰ ਨੌਜਵਾਨ ਹਰਸ਼ਪ੍ਰੀਤ ਸਿੰਘ ਉਰਫ ਹਰਸ਼ ਰਾਜਪੁਰੀ ਜੀ ਦਾ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਮੇਰਾ ਨਾਮ ਹਰਸ਼ਪ੍ਰੀਤ ਸਿੰਘ ਹੈ ਜੀ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ।
ਹਰਸ਼ਪ੍ਰੀਤ ਜੀ, ਥੋੜ੍ਹਾ ਆਪਣੇ ਪਹਿਲਾਂ ਆਪਾਂ ਇੱਥੋਂ ਸ਼- ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਕਿ ਥੋੜ੍ਹਾ ਆਪਣੇ ਪਰਿਵਾਰ ਬਾਰੇ ਵੀ ਪਹਿਲਾਂ ਦਰਸ਼ਕਾਂ ਨਾਲ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ।
ਜੀ, ਮੇਰੇ ਪਰਿਵਾਰ, ਮੇਰੇ ਪਿਤਾ ਜੀ ਦਾ ਨਾਮ ਸਰਦਾਰ ਮਨਜਿੰਦਰ ਸਿੰਘ ਜੀ ਹੈ ਅਤੇ ਮੇਰੇ ਮਾਤਾ ਜੀ ਦਾ ਨਾਮ ਸ- ਬੀਬੀ ਅਮਨਦੀਪ ਕੌਰ। ਇੱਕ ਮੇਰੀ ਛੋਟੀ ਸਿਸਟਰ ਹੈ ਜੀ, ਉਹਦਾ ਨਾਮ ਮਹਿਕਦੀਪ ਕੌਰ ਹੈ ਜੀ। ਅਤੇ ਮੈਨੂੰ ਮਤਲਬ ਕਾਫੀ ਸਪੋਰਟ ਕਰਦੇ ਨੇ ਇਸ ਚੀਜ਼ ਦੇ ਵਿੱਚ। ਉਹਨਾਂ ਦਾ ਕਾਫੀ ਮਤਲਬ ਬਹੁਤ ਵੱਡਾ, ਮੇਰੇ ਤੋਂ ਜ਼ਿਆਦਾ ਮੈਂ ਕਹੂੰਗਾ ਉਹਨਾਂ ਦਾ ਯੋਗਦਾਨ ਹੈ ਜੋ ਅੱਜ ਮੈਂ ਹੈ ਜਾਂ ਅੱਗੇ ਜਾ ਕੇ ਜੋ ਵੀ ਕੁਛ ਅਚੀਵ ਕਰੂੰਗਾ, ਮੇਰੇ ਤੋਂ ਜ਼ਿਆਦਾ ਉਹਨਾਂ ਦਾ ਰੋਲ ਹੋਊਗਾ ਉਸ ਚੀਜ਼ ਦੇ ਵਿੱਚ ਜੀ।
ਅ, ਹਰਸ਼ਪ੍ਰੀਤ ਸਿੰਘ ਜੀ, ਇੱਕ ਸਾਡੇ ਦਰਸ਼ਕਾਂ ਨਾਲ ਹੋਰ ਜਾਣਕਾਰੀ ਸਾਂਝੀ ਕਰੋ ਕਿ ਜਿਹੜਾ ਤੁਹਾਡੀ ਪੜ੍ਹਾਈ ਕਿੰਨੀ ਹੋ ਗਈ ਹੈ ਤੇ ਤੁਸੀਂ ਹੁਣ ਕਿਹੜੀ ਪੜ੍ਹਾਈ ਜਾਰੀ ਅ, ਜਿਹੜੀ ਇਸ ਸਮੇਂ ਤੁਸੀਂ ਰੱਖੀ ਹੋਈ ਹੈ?
ਜੀ, ਮੈਂ ਹੁਣੀ ਆਪਣੇ ਰੀਸੈਂਟਲੀ ਮਈ ਦੇ ਵਿੱਚ ਆਪਣੀ ਪਲੱਸ ਟੂ ਕੰਪਲੀਟ ਕੀਤੀ ਹੈ ਜੀ ਅਤੇ ਅੱਗੇ ਹੁਣ Chandigarh Government College of Fine Arts ਦੇ ਵਿੱਚ ਐਂਟਰਾਂਸ ਦੀ ਤਿਆਰੀ ਕਰ ਰਿਹਾ ਫਿਲਹਾਲ।
ਜੀ ਹਰਸ਼ਪ੍ਰੀਤ ਸਿੰਘ ਜੀ, ਅਸੀਂ ਜਿਵੇਂ ਸਾਡੇ ਦਰਸ਼ਕਾਂ ਨੇ ਪੇਂਟਿੰਗਸ ਦੇਖੀਆਂ ਤੁਹਾਡੀਆਂ ਬਣਾਈਆਂ ਹੋਈਆਂ, ਤੇ ਇਹ ਪਹਿਲਾਂ ਤੁਸੀਂ ਦੱਸਣਾ ਕਿ ਹੁਣ ਤੁਹਾਡੀ ਉਮਰ ਕਿੰਨੀ ਹੈ ਤੇ ਤੁਸੀਂ ਕਿੰਨੀ ਉਮਰ ਤੋਂ ਇਹ ਪੇਂਟਿੰਗਸ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ?
ਜੀ, ਫਿਲਹਾਲ ਤਾਂ ਮੇਰੀ ਉਮਰ ਅਠਾਰਾਂ ਸਾਲ ਦੀ ਹੈ ਜੀ ਅਤੇ ਮੈਂ ਪੇਂਟਿੰਗਸ ਲਗਭਗ ਦੋ ਤੋਂ ਤਿੰਨ ਸਾਲ ਪਹਿਲਾਂ ਬਣਾਉਣੀਆਂ ਸ਼ੁਰੂ ਕੀਤੀਆਂ ਜੀ। ਲਗਭਗ ਉਦੋਂ ਮੇਰੀ ਉਮਰ ਪੰਦਰਾਂ ਸੋਲਾਂ ਸਾਲ ਦੀ ਸੀ ਜੀ।
ਹਰਸ਼ਪ੍ਰੀਤ ਜੀ, ਜਿੱਦਾਂ ਤੁਸੀਂ ਦੱਸਿਆ ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਇੱਦਾਂ ਦੀ ਕਿਹੜੀ ਗੱਲ ਹੋਈ ਕਿ ਜਿਹੜਾ ਤੁਹਾਡਾ ਰੁਝਾਨ ਪੇਂਟਿੰਗਸ ਬਣਾਉਣ ਵਾਲਾ ਹੀ ਗਿਆ? ਇਹ ਨੌਜਵਾਨ ਬੜੇ ਖੇਡਾਂ ਵੱਲ ਜਾਂਦਾ, ਕੋਈ ਕਿਸੇ ਪਾਸੇ ਵੱਲ ਜਾਂਦਾ, ਇਹ ਇੱਕ ਜਿੱਦਾਂ ਆਪਾਂ ਫਾਈਨ ਆਰਟ ਦੇ ਵਿੱਚ ਆ ਜਾਂਦੀ ਹੈ, ਬੜੀ ਅ, ਅਲੱਗ ਗੱਲ ਸੀਗੀ। ਇਸ ਪਾਸੇ ਨੂੰ ਤੁਹਾਡਾ ਰੁਝਾਨ ਕਿਸ ਤਰ੍ਹਾਂ ਬਣਿਆ?
ਜੀ, ਇੱਕ ਤਾਂ ਉਸ ਟਾਈਮ 'ਤੇ ਉੱਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਹੀ ਕਰੋਨਾ ਕਾਲ ਦਾ ਸਮਾਂ ਸੀਗਾ ਉਹ, ਅਤੇ ਸਾਡੇ ਕੋਲ ਬਹੁਤ ਮਤਲਬ ਮੇਰੇ ਕੋਲ ਕਾਫੀ ਜ਼ਿਆਦਾ ਖੁੱਲ੍ਹਾ ਟਾਈਮ ਸੀਗਾ ਉਸ ਸਮੇਂ। ਅਤੇ ਆਹ ਮਤਲਬ ਕਹੋ ਕਿ ਮੇਰੇ ਜੋ ਪਿਤਾ ਜੀ, ਉਹ ਵੀ ਇਸ ਮਤਲਬ ਪੇਂਟਿੰਗਸ ਬਣਾਉਂਦੇ ਹੁੰਦੇ ਸੀਗੇ ਆਪਣੇ ਟਾਈਮ ਦੇ ਉੱਤੇ, ਅਤੇ ਸ਼ੁਰੂ ਤੋਂ ਹੀ ਜਦੋਂ ਤੋਂ ਮਤਲਬ ਮੇਰਾ ਮਤਲਬ ਜਨਮ ਹੋਇਆ, ਮੈਂ ਇੱਦਾਂ ਦੇ ਮਾਹੌਲ ਦੇ ਵਿੱਚ ਹੀ ਰਿਹਾ ਹਾਂ। ਆਪਣੇ ਘਰ ਆਪਣੇ ਪਿਤਾ ਜੀ ਦੀਆਂ ਬਣਾਈਆਂ ਹੋਈਆਂ ਪੇਂਟਿੰਗਸ ਵਗੈਰਾ ਦੇਖੀਆਂ, ਮਤਲਬ ਹੋਰ ਉਹਨਾਂ ਬਾਰੇ ਮਤਲਬ ਜਾਣਨ ਦੀ ਕੋਸ਼ਿਸ਼ ਕੀਤੀ, ਅਤੇ ਉਹਨਾਂ ਨੇ ਮਤਲਬ ਥੋੜ੍ਹਾ ਦੱਸਿਆ, ਥੋੜ੍ਹਾ ਮੈਂ ਸਿੱਖਿਆ, ਅਤੇ ਇੱਦਾਂ ਹੀ ਕਰਦੇ ਕਰਦੇ ਮਤਲਬ ਸ਼ੌਂਕ ਸ਼ੁਰੂ ਤੋਂ ਸੀਗਾ, ਬਟ ਕਦੀ ਇੰਨਾ ਧਿਆਨ ਨਹੀਂ ਦਿੱਤਾ ਸੀਗਾ ਕਿਉਂਕਿ ਸਟੱਡੀਜ਼ ਦਾ ਪ੍ਰੈਸ਼ਰ ਬਹੁਤ ਹੁੰਦਾ ਸੀਗਾ ਜੀ। ਅਤੇ ਉਸ ਤੋਂ ਬਾਅਦ ਕਰੋਨਾ ਦੇ ਵਿੱਚ ਸਾਨੂੰ ਕਾਫੀ ਮਤਲਬ ਮੈਨੂੰ ਖੁੱਲ੍ਹਾ ਟਾਈਮ ਮਿਲ ਗਿਆ, ਅਤੇ ਉਸ ਟਾਈਮ ਦੇ ਵਿੱਚ ਮੈਂ ਮਤਲਬ ਆਪਣੇ ਆਪ ਨੂੰ ਐਕਸਪਲੋਰ ਕੀਤਾ। ਪਹਿਲਾਂ ਤਾਂ ਦੋ ਤਿੰਨ ਮਹੀਨੇ ਇੱਦਾਂ ਹੀ ਆ ਮਤਲਬ ਗੇਮਸ ਵਗੈਰਾ ਖੇਲ ਕੇ ਹੀ ਕੱਢਤੇ, ਅਤੇ ਉਸ ਤੋਂ ਬਾਅਦ ਜਦੋਂ ਲੱਗਾ ਕਿ ਨਹੀਂ, ਕੁਛ ਅਲੱਗ ਕਰਨਾ ਚਾਹੀਦਾ ਆ, ਮਤਲਬ ਦਿਮਾਗ ਥੋੜ੍ਹਾ ਜਿਹਾ ਖੁੱਲ੍ਹਿਆ ਅਤੇ ਇੱਧਰਲੇ ਪਾਸੇ ਨੂੰ ਥੋੜ੍ਹਾ ਜਿਹਾ ਧਿਆਨ ਹੋਇਆ। ਬਾਕੀ ਕਹਿੰਦੇ ਹੁੰਦੇ ਕਿ ਰੱਬ ਇੱਕ ਜ਼ਰੀਆ ਭੇਜਦਾ ਹੁੰਦਾ ਹਰ ਇੱਕ ਜ਼ਿੰਦਗੀ ਦੇ ਵਿੱਚ, ਹੈ ਨਾ।
ਜੀ।
ਮੇਰੀ ਜ਼ਿੰਦਗੀ ਦੇ ਵਿੱਚ ਵੀ ਇੱਕ ਰੱਬ ਨੇ ਕੋਈ ਜ਼ਰੀਆ ਬਣਾ ਕੇ ਭੇਜਿਆ ਸੀਗਾ, ਕੋਈ ਇਨਸਾਨ, ਜਿਹਦੇ ਕਰਕੇ ਮਤਲਬ ਮੇਰਾ ਇਹ ਕੰਮ ਸ਼ੁਰੂ ਹੋਇਆ। ਅਤੇ ਉਹ ਜੋ ਸੀਗਾ ਮਤਲਬ ਬੰਦਾ, ਉਹ ਹੁਣ ਤਾਂ ਫਿਲਹਾਲ ਮੇਰੀ ਉਸ ਬੰਦੇ ਦੇ ਨਾਲ ਇੰਨੀ ਇੰਟਰੈਕਸ਼ਨ ਹੈ ਨਹੀਂ, ਬਟ ਜੋ ਉਸਨੇ ਮਤਲਬ ਮੈਨੂੰ ਇਸ ਪਾਸੇ ਤੋਰਿਆ ਅਤੇ ਮੈਂ ਹੈ ਨਾ ਬਹੁਤ ਬਹੁਤ ਉਹਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਰੱਬ ਨੇ ਮਤਲਬ ਉਸਨੂੰ ਇੱਧਰ ਮਤਲਬ ਮੇਰੇ ਵੱਲ ਭੇਜਿਆ ਤਾਂ ਕਿ ਮੇਰਾ ਜੋ ਧਿਆਨ ਹੈ ਉਹ ਇਸ ਤਰਫ ਪਿਆ।
ਅ, ਬਹੁਤ ਵਧੀਆ ਹਰਸ਼ਪ੍ਰੀਤ ਸਿੰਘ ਜੀ, ਜਿੱਦਾਂ ਫਿਰ ਤੁਹਾਡਾ ਧਿਆਨ ਇਸ ਪਾਸੇ ਨੂੰ ਹੋ ਗਿਆ ਅਤੇ ਫਿਰ ਤੁਸੀਂ ਇਸ ਕਲਾ ਨੂੰ ਲੈ ਕੇ ਕਿਸੇ ਤੋਂ ਸਿੱਖਿਆ ਵੀ ਪ੍ਰਾਪਤ ਕੀਤੀ ਕਿ ਜਿਹੜਾ ਤੁਹਾਡੇ ਅੰਤਰ ਮਨ ਦੀ ਪ੍ਰੇਰਨਾ ਸੀਗੀ ਜਿਹੜਾ ਤੁਸੀਂ ਇੱਥੇ ਤੱਕ ਪਹੁੰਚੇ ਹੋ?
ਹਾਂਜੀ। ਜੀ, ਇਹ ਸਾਰਾ ਕੁਛ ਕੁਦਰਤੀ ਹੈ ਜੀ। ਮਤਲਬ ਮੈਂ ਹਾਲੇ ਤੱਕ ਫਿਜ਼ੀਕਲੀ ਕੋਈ ਕਿਸੇ ਬੰਦੇ ਕੋ ਜਾਂ ਕਿਸੇ ਟੀਚਰ ਕੋ ਹਾਲੇ ਤੱਕ ਗਿਆ ਨਹੀਂ, ਜਾਂ ਕੋਈ ਕਹੋ ਕਿ ਮੈਂ ਭਾਲ ਦੇ ਵਿੱਚ ਹੈਗਾ ਆ ਕਿਸੇ ਦੀ, ਪਰ ਹਾਲੇ ਤੱਕ ਕੋਈ ਲੱਭਿਆ ਨਹੀਂ ਹੈਗਾ। ਹਾਲੇ ਤੱਕ ਜੋ ਮੈਂ ਕਰ ਰਿਹਾ ਉਹ ਕੁਦਰਤੀ ਹੈ ਜੀ, ਕੁਦਰਤ ਨੇ ਸਿਖਾਇਆ ਜੋ ਸਿਖਾਇਆ ਜੀ।
ਹਰਸ਼ਪ੍ਰੀਤ ਸਿੰਘ ਜੀ, ਜਿੱਦਾਂ ਚਿ ਤੁਸੀਂ ਚਿੱਤਰ ਕਲਾ ਜਿੱਦਾਂ ਪੇਂਟਿੰਗ ਦੇ ਨਾਲ ਜੁੜੇ ਹੋ, ਇਸ ਖੇਤਰ ਦੇ ਵਿੱਚ ਵੀ ਕੁਝ ਅਜਿਹੇ ਨਾਮ ਹਨ ਤੁਹਾਡੇ ਜ਼ਿਹਨ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਦੇਖਦੇ ਹੋ, ਜਿਨ੍ਹਾਂ ਦੇ ਚਿੱਤਰ ਤੁਸੀਂ ਦੇਖਦੇ ਹੋ, ਜਿਨ੍ਹਾਂ ਦੇ ਬਾਰੇ ਤੁਹਾਡੇ ਮਨ ਵਿੱਚ ਜਾਣਨ ਦੀ ਉਤਸੁਕਤਾ ਹੈ ਜਾਂ ਤੁਸੀਂ ਉਹਨਾਂ ਬਾਰੇ ਕੁਝ ਨਾ ਕੁਝ ਜਾਣਦੇ ਰਹਿੰਦੇ ਹੋ? ਉਹ ਉਹਨਾਂ ਆਪਣੇ ਤੁਸੀਂ ਮੈਂ ਕਹਿੰਦਾ ਕਿ ਚਿੱਤਰਕਾਰਾਂ ਦੇ ਬਾਰੇ ਵੀ ਕੋਈ ਸਾਡੇ ਨਾਲ ਸਾਂਝੀ ਕਰੋ।
ਹਾਂਜੀ, ਬਿਲਕੁਲ ਜੀ, ਮੇਰੇ ਇੰਸਪੀਰੇਸ਼ਨ ਰਹੇ ਹਨ ਸਰਦਾਰ ਸੋਭਾ ਸਿੰਘ ਜੀ, ਕਾਫੀ ਮਤਲਬ ਪ੍ਰਸਿੱਧ ਕਲਾਕਾਰ ਹੋਏ ਹਨ ਪੰਜਾਬ ਤੋਂ। ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਇੱਕ ਤਰੀਕੇ ਨਾਲ ਫੋਲੋ ਕਰਦਾ ਹਾਂ ਅਤੇ ਉਹਨਾਂ ਦੀਆਂ ਪੇਂਟਿੰਗਸ ਦੇਖ ਦੇਖ ਕੇ ਹੀ ਮੈਂ ਮਤਲਬ ਕੁਛ ਨਾ ਕੁਛ ਆਪਣੀ ਪੇਂਟਿੰਗਸ ਦੇ ਵਿੱਚ ਲੈ ਕੇ ਆਉਣ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਹਾਂ। ਅਤੇ ਉਹ ਕਾਫੀ ਮਤਲਬ ਹਰ ਸਾਲ ਉਹਨਾਂ ਦੇ ਉੱਥੇ ਸੋਭਾ ਸਿੰਘ ਆਰਟ ਗੈਲਰੀ ਹੈ ਅੰਧਰੇਟੇ, ਉੱਥੇ ਹਰ ਸਾਲ ਜਾਈਦਾ ਹੈ, ਉੱਥੇ ਹਰ ਸਾਲ ਮਤਲਬ ਉਹਨਾਂ ਦੇ ਕੰਮ ਨੂੰ ਪ੍ਰਣਾਮ ਕਰਕੇ ਆਉਂਦਾ, ਹਰ ਸਾਲ ਕੁਛ ਨਾ ਕੁਛ ਸਿੱਖ ਕੇ ਆਉਂਦਾ ਹਾਂ, ਅਤੇ ਉਹ ਕਾਫੀ ਮਤਲਬ ਮੇਰੇ ਦਿਲ ਦੇ ਕਰੀਬ ਹਨ।
ਜਿੱਦਾਂ ਤੁਹਾਡੀ ਸਭ ਤੋਂ ਜਿਹੜੀ ਪਹਿਲੀ ਪੇਂਟਿੰਗ ਉਹ ਤੁਸੀਂ ਕਿਹੜੀ ਬਣਾਈ ਸੀਗੀ, ਮਨ ਦੇ ਵਿੱਚ ਕਿਹੜੇ ਭਾਵ ਆਏ ਅਤੇ ਕਿਹੜੀ ਪੇਂਟਿੰਗਸ ਤੁਸੀਂ ਸਭ ਤੋਂ ਪਹਿਲੇ ਜਿਹੜੇ ਚਿੱਤਰ ਬਣਾਇਆ ਤੁਸੀਂ?
ਜੀ, ਸਭ ਤੋਂ ਪਹਿਲਾ ਚਿੱਤਰ ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਣਾਇਆ ਸੀਗਾ ਜੀ। ਉਸ ਤੋਂ ਮਤਲਬ ਉਹ ਚਿੱਤਰ ਮਤਲਬ ਜਿਹੜਾ ਸਭ ਤੋਂ ਮਤਲਬ ਕਿ ਦਿਖਾਉਣ ਲਾਇਕ ਸੀਗਾ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਿੱਤਰ ਸੀਗਾ। ਉਸ ਤੋਂ ਪਹਿਲਾਂ ਵੀ ਮੈਂ ਬਣਾਏ, ਇੱਕ ਦੋ ਚਿੱਤਰ ਮੈਂ ਬਣਾਏ ਅਤੇ ਮੈਂ ਆਪਣੇ ਘਰਦਿਆਂ ਨੂੰ ਦਿਖਾਏ ਅਤੇ ਮੈਂ ਆਪਣੇ ਪਿਤਾ ਜੀ ਨੂੰ ਦਿਖਾਇਆ ਸਭ ਤੋਂ ਪਹਿਲਾਂ, ਅਤੇ ਉਹਨਾਂ ਨੇ ਨਾ ਕਿਹਾ ਕਿ ਮਤਲਬ ਦੇਖ ਕੇ ਕਹਿੰਦੇ, ਆਹ ਕੀ ਬਣਾਇਆ ਹੋਇਆ ਹੈ ਜੀ, ਇਹ ਤਾਂ ਮਤਲਬ ਮਜ਼ਾਕ ਹੀ ਹੋ ਗਿਆ। ਮਤਲਬ ਉਹਨਾਂ ਨੇ ਨਾ ਥੋੜ੍ਹਾ ਜਿਹਾ ਕਿਹਾ ਕਿ ਨਾ ਬਣਾਓ ਹਾਲੇ ਇੱਦਾਂ ਨਾ, ਮਤਲਬ ਥੋੜ੍ਹਾ ਚੰਗਾ ਜਿਹਾ ਨਹੀਂ ਲੱਗਦਾ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਮੈਨੂੰ ਲੱਗਾ ਨਹੀਂ, ਮੈਂ ਕਰਕੇ ਦਿਖਾਊਂਗਾ ਥੋੜ੍ਹਾ ਜਿਹਾ। ਫਿਰ ਮੈਂ ਇੱਕ ਬਣਾਇਆ, ਦੋ ਬਣਾਇਆ, ਜਦੋਂ ਦੂਸਰਾ, ਫਿਰ ਤੀਸਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਬਣਾਇਆ ਤਾਂ ਮੇਰੇ ਮਤਲਬ ਪਿਤਾ ਜੀ ਨੂੰ ਆਪ ਵਿਸ਼ਵਾਸ ਨਹੀਂ ਹੋਇਆ ਕਿ ਇਹ ਮੈਂ ਬਣਾਇਆ ਹੈ। ਮੈਨੂੰ ਉਹਨਾਂ ਨੂੰ ਦੱਸਣਾ ਪਿਆ ਕਿ ਨਹੀਂ, ਮੈਂ ਹੀ ਬਣਾਇਆ। ਦੋ ਦਿਨ ਤਾਂ ਮੈਨੂੰ ਸਮਝਾਉਣ 'ਚ ਹੀ ਲੱਗ ਗਏ ਕਿ ਇਹ ਚਿੱਤਰ ਮੇਰੇ ਦੁਆਰਾ ਹੀ ਬਣਾਇਆ ਗਿਆ ਹੈ ਜੀ।
ਹਰਸ਼ਪ੍ਰੀਤ ਜੀ, ਜਿੱਦਾਂ ਫਿਰ ਤੁਸੀਂ ਚਿੱਤਰ ਵੀ ਪਹਿਲਾਂ ਬਣਾ ਲਿਆ ਅਤੇ ਇਹ ਜਿਹੜਾ ਸਫ਼ਰ ਸੀਗਾ, ਤੁਹਾਨੂੰ ਚਿੱਤਰ ਬਣਾਉਣ ਨੂੰ ਲੈ ਕੇ ਸਭ ਤੋਂ ਵੱਡੀ ਜਿੱਦਾਂ ਆਪਾਂ ਕਹਿ ਲਈਏ ਥਾਪੜਾ ਕਦੋਂ ਮਿਲਿਆ ਪਹਿਲਾ, ਜਿਹੜਾ ਆਪਾਂ ਕਹਿ ਲਈਏ ਵੀ ਸ਼ਾਬਾਸ਼ ਕਦੋਂ ਮਿਲੀ, ਮਾਤਾ ਪਿਤਾ ਤੋਂ ਮਿਲੀ ਜਾਂ ਬਾਹਰ ਕਿਤੇ ਆਪਾਂ ਨੂੰ ਜਾਣ ਦਾ ਸਬੱਬ ਬਣਿਆ ਪੇਂਟਿੰਗਸ ਲੈ ਕੇ ਉੱਥੇ ਮਿਲਿਆ, ਇਹ ਕਿਹੜਾ ਫਿਰ ਸਬੱਬ ਸੀ ਜਿਹਨੇ ਤੁਹਾਨੂੰ ਹੌਸਲਾ ਅਫਜ਼ਾਈ ਮਿਲੀ ਜਿਹੜੀ ਪਹਿਲੀ?
ਦੇਖੀਏ, ਬੱਚੇ ਨੂੰ ਤਾਂ ਸਭ ਤੋਂ ਪਹਿਲਾਂ ਹੌ ਹੌਸਲਾ ਅਫਜ਼ਾਈ ਉਹਨਾਂ ਦੇ ਘਰਦਿਆਂ ਤੋਂ ਹੀ ਮਿਲਦੀ ਹੈ।
ਜੀ।
ਇਹ ਤਾਂ ਮੈਂ ਮਤਲਬ ਰੱਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮਤਲਬ ਜਿਹੜੇ ਮੇਰੇ ਘਰ ਦੇ ਹੈਗੇ ਉਹ ਇੰਨੇ ਸਪੋਰਟਿਵ ਹੈਗੇ। ਨਹੀਂ ਤਾਂ ਮੈਂ ਬਥੇਰੇ ਦੇਖਿਆ ਕਿ ਕਈ ਬੱਚੇ ਮੈਂ ਇੱਦਾਂ ਦੇ ਦੇਖੇ ਜੋ ਇਸ ਪਾਸੇ ਨੂੰ ਮਤਲਬ ਪੜ੍ਹਾਈ ਨੂੰ ਛੱਡ ਕੇ ਇੱਧਰ ਕਲਾ ਵੱਲ ਜਿਹੜੇ ਜਾਣਾ ਚਾਹੁੰਦੇ, ਪਰ ਉਹਨਾਂ ਦੇ ਘਰ ਦੇ ਅਲਾਓ ਨਹੀਂ ਕਰਦੇ ਫੋਰ ਸੈਵਰਲ ਰੀਜ਼ਨਸ। ਅਤੇ ਬਟ ਮੇਰੇ ਘਰ ਦੇ ਮੈਨੂੰ ਬਹੁਤ ਸਪੋਰਟ ਕੀਤੀ। ਪਹਿਲੀ ਹੌਸਲਾ ਅਫਜ਼ਾਈ ਮੇਰੇ ਪਿਤਾ ਜੀ, ਮੇਰੇ ਮਾਤਾ ਜੀ, ਉਹਨਾਂ ਵੱਲੋਂ ਹੀ ਮਿਲੀ ਗਈ ਜੀ।
ਜੀ।
ਹਾਂਜੀ, ਜੇ ਉਹ ਮਤਲਬ ਮੈਨੂੰ ਇੱਧਰਲੇ ਪਾਸੇ ਨਾ ਤੋਰਦੇ ਤਾਂ ਫਿਰ ਮੈਂ ਕੀ ਮਤਲਬ ਕਰ ਲੈਂਦਾ ਨਾ ਇਸ ਚੀਜ਼ ਦੇ ਵਿੱਚ। ਇਹ ਤਾਂ ਉਹਨਾਂ ਦੀ ਮਿਹਰਬਾਨੀ ਹੈ ਜੀ, ਕਿਰਪਾ ਹੈ ਉਹਨਾਂ ਦੀ ਕਿ ਉਹਨਾਂ ਨੇ ਮੈਨੂੰ ਇਸ ਪਾਸੇ ਤੋਰਿਆ। ਉਸ ਤੋਂ ਬਾਅਦ ਮੈਂ ਆਪਣੇ ਇੱਥੇ ਸਰਦਾਰ ਗੁਰਪ੍ਰੀਤ ਸਿੰਘ ਜੀ, ਜੋ ਪ੍ਰੈਜ਼ੈਂਟ ਟਾਈਮ ਹੈੱਡ ਹੈਗੇ ਆ ਸਿੱਖ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਦੇ, ਉਹਨਾਂ ਦਾ ਵੀ ਬਹੁਤ ਹੀ ਦਿਲੋਂ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੇ, ਕਿਉਂਕਿ ਉਹਨਾਂ ਨੇ ਸਭ ਤੋਂ ਪਹਿਲਾ ਪਲੈਟਫਾਰਮ ਉਹਨਾਂ ਨੇ ਮੈਨੂੰ ਦਿੱਤਾ। ਆਪਣੇ ਇੱਥੇ ਹਰ ਸਾਲ ਮਹਾਨ ਕੀਰਤਨ ਸਮਾਗਮ ਹੁੰਦਾ ਹੈ ਰੌਸ਼ਨ ਗਰਾਊਂਡ ਅਤੇ ਉੱਥੇ ਉਹਨਾਂ ਨੇ ਮੈਨੂੰ ਅਪਰੋਚ ਕੀਤਾ। ਉਹਨਾਂ ਨੇ ਐਗਜ਼ੀਬਿਸ਼ਨ ਲਗਵਾਉਣ ਲਈ ਉੱਥੇ ਮੇਰੀ ਪਹਿਲੀ ਐਗਜ਼ੀਬਿਸ਼ਨ ਐਗਜ਼ੀਬਿਸ਼ਨ ਲਗਵਾਈ ਅਤੇ ਉਸ ਤੋਂ ਬਾਅਦ ਕਾਫੀ ਹੌਸਲਾ ਅਫਜ਼ਾਈ ਮਿਲੀ ਮੈਨੂੰ, ਸੰਗਤ ਦਾ ਬਹੁਤ ਪਿਆਰ ਮਿਲਿਆ, ਲੋਕਾਂ ਦੇ ਵਿੱਚ ਥੋੜ੍ਹਾ ਆਪਣਾ ਮਤਲਬ ਪ੍ਰਮੋਸ਼ਨ ਹੋਈ, ਸਾਰਿਆਂ ਸ਼ਹਿਰ ਦੇ ਵਿੱਚ ਪਤਾ ਲੱਗਣਾ ਸ਼ੁਰੂ ਹੋਇਆ ਕਿ ਬੱਚਾ ਹੈ ਕੰਮ ਕਰ ਰਿਹਾ ਹੈ ਜੀ, ਇਸ ਤਰੀਕੇ ਨਾਲ।
ਹਰਸ਼ਪ੍ਰੀਤ ਜੀ, ਜਿੱਦਾਂ ਤੁਹਾਡੀ ਮਹਾਨ ਕੀਰਤਨ ਦਰਬਾਰ ਦੇ ਵਿੱਚ ਜਿਹੜਾ ਸਮਾਗਮ ਹੁੰਦਾ ਉੱਥੇ ਵੀ ਹਾਜ਼ਰੀ ਲੱਗ ਗਈ, ਤੁਸੀਂ ਪ੍ਰਦਰਸ਼ਨੀ ਲਗਾਈ, ਫਿਰ ਘਰ ਤੋਂ ਵੀ ਹੱਲਾਸ਼ੇਰੀ ਮਿਲ ਗਈ ਸੀ, ਫਿਰ ਸ਼ਹਿਰ ਦੇ ਲੋਕ ਵੀ ਜਾਣਨ ਲੱਗੇ, ਅਤੇ ਜਿਹੜਾ ਫਿਰ ਇਹ ਪ੍ਰਦਰਸ਼ਨੀਆਂ ਦਾ ਸਿਲਸਿਲਾ ਸੀਗਾ ਇਹ ਫਿਰ ਗਾਹਾਂ ਵੀ ਵਧਿਆ ਜਾਂ ਸਿਰਫ ਉੱਥੇ ਤੱਕ ਹੀ ਸੀਮਿਤ ਰਿਹਾ?
ਨਹੀਂ ਜੀ, ਇਹ ਗਾਹਾਂ ਵੀ ਵਧਿਆ ਬਿਲਕੁਲ। ਜਦੋਂ ਆਪਾਂ ਉੱਥੇ ਪਹਿਲੀ ਵਾਰੀ ਪ੍ਰਦਰਸ਼ਨੀ ਲਗਵਾਈ, ਮਤਲਬ ਲਗਵਾਈ ਗਈ ਸਾਡੀ ਪ੍ਰਦਰਸ਼ਨੀ, ਤਾਂ ਉੱਥੇ ਸਾਨੂੰ ਕਾਫੀ ਹੀਰੇ ਬੰਦੇ ਮਿਲੇ ਜਿਨ੍ਹਾਂ ਨੇ ਮਤਲਬ ਇਸ ਚੀਜ਼ ਦਾ ਮੁੱਲ ਪਾਇਆ, ਜਿਨ੍ਹਾਂ ਨੂੰ ਇਹ ਚੀਜ਼ ਪਤਾ ਲੱਗੀ, ਮਤਲਬ ਜੋ ਇਸ ਚੀਜ਼ ਤੋਂ ਜਾਣੂ ਸੀਗੇ। ਅਤੇ ਉੱਥੇ ਇੱਕ ਸਾਨੂੰ ਮਿਲੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਗਣੇਸ਼ਪੁਰ ਫਿਰ ਉਹਨਾਂ ਨੇ ਵੀ ਸਾਨੂੰ ਆਪਣੇ ਸਮਾਗਮ ਕਰਵਾਏ, ਉੱਥੇ ਸਾਨੂੰ ਸੱਦਿਆ, ਉੱਥੇ ਸਾਨੂੰ ਸਨਮਾਨਿਤ ਕੀਤਾ, ਬੜਾ ਆਦਰ ਕੀਤਾ ਸਾਡਾ, ਅਤੇ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਜੀ।
ਜੀ। ਜੀ। ਅਤੇ ਇਹ ਜਿਹੜੇ ਤੁਸੀਂ ਇੱਕ ਤੁਹਾਡਾ ਸ਼ੌਕ ਸੀਗਾ, ਉਹ ਫਿਰ ਪ੍ਰਵਾਨ ਚੜ੍ਹਨ ਲੱਗ ਪਿਆ, ਤੁਸੀਂ ਬਹੁਤ ਵਧੀਆ ਪੇਂਟਿੰਗ ਬਣਾਉਣ ਲੱਗ ਪਏ, ਅਤੇ ਜਿਹੜਾ ਇਹ ਤੋਂ ਇਹ ਪੇਂਟਿੰਗ ਤੋਂ ਕੁਛ ਤੁਹਾਨੂੰ ਆਪਾਂ ਕਹਿ ਲਈਏ ਕਮਾਈ ਵੀ ਹੋਈ ਆ, ਤੁਸੀਂ ਇਹਨੂੰ ਥੋੜ੍ਹਾ ਕਮਾਈ ਨਾਲ ਵੀ ਜੋੜ ਕੇ ਦੇਖਣਾ ਚਾਹੁੰਦੇ ਆ ਕਿ ਸੀਗੇ ਇੱਕ ਉਹ ਜਿਹੜਾ ਪੱਖ ਹੈਗਾ ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਸਾਂਝੀ ਕਰੋ।
ਜੀ ਫਿਲਹਾਲ ਤਾਂ ਹਾਲੇ ਮੈਂ ਨਾ ਸਿੱਖ ਰਿਹਾ ਹਾਂ ਜੀ, ਅਤੇ ਕਿ ਕਮਾਈ ਬਾਰੇ ਹਾਲੇ ਮੈਂ ਕੁਛ ਖਾਸ ਇਹਦੇ ਵਿੱਚ ਹਾਲੇ ਸੋਚਿਆ ਨਹੀਂ ਹੈ, ਕਿਉਂਕਿ ਹਾਲੇ ਫਿਲਹਾਲ ਮੈਂ ਆਪਣੇ ਆਪ ਨੂੰ ਸਮਝਦਾ ਕਿ ਮੈਨੂੰ ਹਾਲੇ ਕੁਛ ਖਾਸ ਪਤਾ ਨਹੀਂ ਹੈਗਾ ਇਸ ਚੀਜ਼ ਬਾਰੇ। ਮੈਂ ਇਸ ਚੀਜ਼ ਨੂੰ ਹਾਲੇ ਹੋਰ ਡੀਪਲੀ ਸਟੱਡੀ ਕਰੂੰਗਾ, ਇਸ ਬਾਰੇ ਹੋਰ ਜਾਣਨਾ ਚਾਹੂੰਗਾ, ਤਾਂ ਕਿ ਜੋ ਆਪਣੇ ਕਮਾਈ ਦਾ ਸਾਧਨ ਜੋ ਚੀਜ਼ਾਂ ਹੈਗੀਆਂ ਉਹਦੇ ਵੱਲ ਮੇਰਾ ਹਾਲੇ ਮੇਨ ਫੋਕਸ ਹੈ ਨਹੀਂ। ਹਾਲੇ ਮੈਂ ਮਤਲਬ ਸਿੱਖ ਹੀ ਰਿਹਾ ਹਾਂ, ਹਾਲੇ ਮੈਂ ਸਟੂਡੈਂਟ ਹਾਂ ਜੀ ਇਸ ਚੀਜ਼ ਦੇ ਵਿੱਚ।
ਜਿੱਦਾਂ ਤੁਸੀਂ ਪੇਂਟਿੰਗ ਪ੍ਰਦਰਸ਼ਨੀ ਲੈ ਕੇ ਜਾਂਦੇ, ਕੋਈ ਇੱਦਾਂ ਦੇ ਕਲਾ ਦੇ ਜਿਹੜੇ ਆਪਾਂ ਕਹਿ ਲਓ ਪਾਰਖੂ ਆਏ ਨਹੀਂ ਜਿਨ੍ਹਾਂ ਨੇ ਕੋਈ ਕਿਹਾ ਹੋਵੇ ਕਿ ਸਾਨੂੰ ਆਹ ਪੇਂਟਿੰਗ ਇੰਨੇ ਦੀ ਦੇ ਦਿਓ ਜਾਂ ਇੱਦਾਂ ਦੀ ਕੋਈ ਇੱਦਾਂ ਦੀ ਗੱਲ ਵੀ ਹੋਈ ਕਦੀ?
ਹਾਂਜੀ, ਬਥੇਰੇ ਲੋਕਾਂ ਨੇ ਮਤਲਬ ਕਿਹਾ ਕਿ ਸਾਨੂੰ ਇਹ ਪੇਂਟਿੰਗ ਵਗੈਰਾ ਚਾਹੀਦੀ ਹੈ, ਅਤੇ ਬਟ ਮੇਰਾ ਹਾਲੇ ਉੱਧਰਲੇ ਪਾਸੇ ਰੁਝਾਨ ਹੈ ਨਹੀਂ।
ਜੀ।
ਹਾਲੇ ਮੈਂ ਮੇਨਲੀ ਇਹਨੂੰ ਹਾਲੇ ਮਤਲਬ ਆਪਣੇ ਸ਼ੌਂਕ ਲਈ ਕਰ ਰਿਹਾ ਹਾਂ ਫਿਲਹਾਲ।
ਜੀ।
ਹਾਂਜੀ, ਪਰ ਹੌਲੀ ਹੌਲੀ ਉੱਧਰਲੇ ਪਾਸੇ ਹੁਣ ਮੈਨੂੰ ਕਰਨਾ ਪੈਣਾ ਹੈ ਧਿਆਨ, ਅਤੇ ਰੁਝਾਨ ਹੌਲੀ ਹੌਲੀ ਹੋਊਗਾ ਜੀ।
ਜੀ। ਹਰਸ਼ਪ੍ਰੀਤ ਸਿੰਘ ਜੀ, ਜਿੱਦਾਂ ਤੁਸੀਂ ਕਲਾ ਦੇ ਖੇਤਰ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹੋ, ਅਤੇ ਇਸ ਦੇ ਲਈ ਤੁਹਾਨੂੰ ਕਿਸੇ ਵੀ ਸੰਸਥਾ ਵੱਲੋਂ ਜਾਂ ਸਰਕਾਰ ਵੱਲੋਂ ਕਿਤੇ ਵੀ ਕੋਈ ਮਾਨ ਸਨਮਾਨ ਵੀ ਮਿਲਿਆ ਹੈਗਾ ਅੱਜ ਤੱਕ?
ਹਾਂਜੀ ਜੀ, ਦੋ ਹਜ਼ਾਰ ਵੀਹ ਦੇ ਵਿੱਚ ਪੰਜਾਬ ਕਲਾ ਉਤਸਵ ਦੇ ਵਿੱਚ ਡਿਸਟ੍ਰਿਕਟ ਲੈਵਲ 'ਤੇ ਕੰਪੀਟੀਸ਼ਨ ਹੋਇਆ ਸੀਗਾ ਸਕੈਚਿੰਗ ਦਾ, ਉਸ ਦੇ ਵਿੱਚ ਮੇਰਾ ਜੀ ਫਸਟ ਪ੍ਰਾਈਜ਼ ਆਇਆ ਸੀਗਾ।
ਜੀ।
ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਜਲੰਧਰ ਸਹੋਦਿਆ ਹਰ ਸਾਲ ਕੰਪੀਟੀਸ਼ਨ ਕਰਵਾਉਂਦਾ ਹੈ ਅਲੱਗ ਅਲੱਗ, ਉਹਦੇ ਵਿੱਚ ਤਕਰੀਬਨ ਹੁਸ਼ਿਆਰਪੁਰ ਅਤੇ ਉਹਦੇ ਲਾਗੇ ਜਿੰਨੇ ਵੀ ਜ਼ਿਲ੍ਹੇ ਹੈਗੇ ਆ, ਉਹਨਾਂ ਵਿੱਚੋਂ ਜਿੰਨੇ ਵੀ C B S E affiliated schools ਹੈਗੇ, ਉਹ ਸਾਰਿਆਂ ਦਾ ਕੰਪੀਟੀਸ਼ਨ ਹੁੰਦਾ ਹੈ ਜੀ। ਤਕਰੀਬਨ ਪੈਂਤੀ ਸਕੂਲ ਸੀਗੇ, ਉਹਨਾਂ ਦੇ ਵਿੱਚੋਂ ਮਤਲਬ ਸਾਡੇ ਸਕੂਲ ਨੇ ਵੀ ਪਾਰਟੀਸਪੇਟ ਕੀਤਾ ਸੀਗਾ, ਰੰਗੋਲੀ ਦਾ ਕੰਪੀਟੀਸ਼ਨ ਸੀ ਅਤੇ ਉਹਦੇ ਵਿੱਚ ਵੀ ਮੇਰਾ ਫਸਟ ਪ੍ਰਾਈਜ਼ ਆਇਆ ਸੀਗਾ ਜੀ।
ਜੀ। ਅਤੇ ਤੁਹਾਨੂੰ ਇਸ ਹਰਪ੍ਰੀਤ ਜੀ ਇਹਦੇ ਖੇਤਰ ਦੇ ਵਿੱਚ ਪ੍ਰੇਰਨਾ ਸਰੋਤ ਸ਼ਖਸੀਅਤ ਵੀ ਸੀਗੀ ਤੁਹਾਡੇ ਲਈ ਕੋਈ, ਜਿਹਨੂੰ ਤੁਸੀਂ ਦੇਖ ਕੇ ਚੰਗਾ ਮਹਿਸੂਸ ਕੀਤਾ ਜਾਂ ਜਿੱਥੋਂ ਕੋਈ ਤੁਹਾਨੂੰ ਲੱਗਾ ਕਿ ਸਿੱਖਣ ਦਾ ਸਬੱਬ ਤੁਹਾਨੂੰ ਬਣਿਆ?
ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਘਰ ਦੇ ਵਿੱਚ ਹੀ ਮੇਰੇ ਤਾਇਆ ਜੀ ਸਰਦਾਰ ਵਰਦਿੰਦਰਜੀਤ ਜੀ ਉਹਨਾਂ ਦਾ ਨਾਮ ਹੈ ਜੀ, ਉਹ ਮਤਲਬ ਕਾਫੀ ਇਸ ਫੀਲਡ ਦੇ ਵਿੱਚ ਕਾਫੀ ਐਕਸਪਰਟ ਬੰਦੇ ਰਹਿ ਚੁੱਕੇ ਹਨ। ਉਸ ਤੋਂ ਬਾਅਦ ਉਹਨਾਂ ਦੇ ਸਪੁੱਤਰ ਸਰਦਾਰ ਸੁਦਰਸ਼ਨ ਪਾਲ ਜੀ, ਫਿਲਹਾਲ ਉਹ ਚਿਤਕਾਰਾ ਯੂਨੀਵਰਸਿਟੀ ਦੇ ਵਿੱਚ ਡਾਇਰੈਕਟਰ ਹਨ।
ਜੀ।
ਇਹਨਾਂ ਨੂੰ ਦੇਖ ਕੇ ਮੈਨੂੰ ਕਾਫੀ ਮਤਲਬ ਮੋਟੀਵੇਸ਼ਨ ਮਿਲੀ, ਇਹਦਾ ਮਤਲਬ ਕਾਫੀ ਕੁਛ ਸਿੱਖਣ ਨੂੰ ਮਿਲਿਆ, ਅਤੇ ਇਹ ਦੋਨੋਂ ਮਤਲਬ ਕਾਫੀ ਮੇਰੀ ਲਾਈਫ ਦੇ ਵਿੱਚ ਇੱਕ ਇੰਸਪੀਰੇਸ਼ਨ ਦਾ ਕੰਮ ਕਰਦੇ ਆ। ਹਾਂਜੀ।
ਜੀ। ਅਤੇ ਆਪਾਂ ਹਰਸ਼ਪ੍ਰੀਤ ਸਿੰਘ ਜੀ, ਜਿਹੜਾ ਹੁਣ ਤੁਹਾਡਾ ਸੁਪਨਾ ਜਿਹੜਾ ਹੈਗਾ ਉਹ ਅਗਲਾ ਕੀ ਸੁਪਨਾ ਹੈਗਾ?
ਫਿਲਹਾਲ ਤਾਂ ਮੇਰਾ ਕੋਈ ਇੱਦਾਂ ਕੋਈ ਖਾਸ ਸੁਪਨਾ ਤਾਂ ਨਹੀਂ ਹੈਗਾ ਜੀ। ਫਿਲਹਾਲ ਤਾਂ ਆਪਣੇ ਮੈਂ ਪ੍ਰੈਜ਼ੈਂਟ ਦੇ ਵਿੱਚ ਜੀਣ ਵਾਲਾ ਬੰਦਾ, ਜ਼ਿਆਦਾ ਅੱਗੇ ਮਤਲਬ ਕੁਛ ਖਾਸ ਸੋਚਿਆ ਨਹੀਂ ਹੈਗਾ। ਬਸ ਕੰਮ ਕਰ ਰਿਹਾ ਹਾਂ ਜੀ, ਇਸ ਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ, ਬਾਕੀ ਜੋ ਰੱਬ ਕਰੇਗਾ ਦੇਖਾਂਗੇ ਅੱਗੇ।
ਤੇ ਦੋਸਤੋ, ਹੁਣ ਅਸੀਂ ਆਪ ਜੀ ਦੀ ਗੱਲ ਕਰਵਾਉਂਦੇ ਹਾਂ ਹਰਸ਼ਪ੍ਰੀਤ ਸਿੰਘ ਜੀ ਦੇ ਪਰਿਵਾਰ ਨਾਲ। ਪਹਿਲਾਂ ਆਪਾਂ ਉਹਨਾਂ ਦੇ ਪਿਤਾ ਜੀ ਸਰਦਾਰ ਮਨਜਿੰਦਰ ਸਿੰਘ ਜੀ ਨਾਲ। ਮਨਜਿੰਦਰ ਸਿੰਘ ਜੀ, ਕਿੱਦਾਂ ਦਾ ਮਹਿਸੂਸ ਕਰਦੇ ਜਦੋਂ ਤੁਸੀਂ ਆਪਣੇ ਬੱਚੇ ਦੇ ਇਸ ਕਲਾ ਦੇਖੀ, ਇਸ ਕਲਾ ਨੂੰ ਦੇਖਿਆ, ਅਤੇ ਉਹ ਤੋਂ ਬਾਅਦ ਕੀ ਤੁਹਾਡੇ ਵੱਲੋਂ ਵੀ ਕੁ- ਕੁਝ ਹੌਸਲਾ ਅਫਜ਼ਾਈ ਜਾਂ ਤੁਸੀਂ ਕਿਹੜੇ ਰੂਪ ਦੇ ਵਿੱਚ ਇਹਨੂੰ ਅ, ਅ, ਕੀਤਾ ਪ੍ਰਮੋਟ?
ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲੋਂ ਤੁਹਾਡਾ ਇੱਥੇ ਆਉਣ 'ਤੇ ਧੰਨਵਾਦ ਕਰਦਾ। ਉਸ ਤੋਂ ਬਾਅਦ ਮਤਲਬ ਸਾਡੇ ਵਾਸਤੇ ਇੱਕ ਬਹੁਤ ਮਾਣ ਦੀ ਗੱਲ ਹੁੰਦੀ ਹੈ ਜਦੋਂ ਕੋਈ ਮਤਲਬ ਕਿ ਧਾਰਮਿਕ ਸਮਾਗਮ ਹੁੰਦੇ ਹੈਗੇ, ਉੱਥੇ ਸਾਡੇ ਬੱਚੇ ਦਾ ਮਾਣ ਸਨਮਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਹੁੰਦਾ। ਇਸ ਏਜ ਦੇ ਵਿੱਚ ਇਸ ਬੱਚੇ ਨੇ ਆਪਣੀ ਮਿਹਨਤ ਦੇ ਨਾਲ ਬਹੁਤ ਮਤਲਬ ਆਪਣਾ ਹੁਣ ਤੱਕ ਕਾਫੀ ਨਾਂ ਇਹ ਕਮਾ ਚੁੱਕਿਆ ਹੈ ਅਤੇ ਸਾਨੂੰ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਜੇ ਅਸੀਂ ਸਮਾਜ ਦੇ ਵਿੱਚ ਦੇਖੀਏ ਤਾਂ ਕੁਰੀਤੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਹਨ, ਬੱਚੇ ਨਸ਼ਿਆਂ ਵੱਲ ਬਹੁਤ ਜਾ ਰਹੇ ਹਨ ਅਤੇ ਇਸ ਪਾਸੇ ਇਸ ਲਾਈਨ ਵੱਲ ਬਹੁਤ ਘੱਟ ਲੋਕਾਂ ਦਾ ਜਿਹੜਾ ਜਾਂ ਬੱਚਿਆਂ ਦਾ ਧਿਆਨ ਹੈਗਾ। ਅਤੇ ਇਸ ਦੇ ਨਾਲ ਹੀ ਇਹ ਹੈ ਕਿ ਮਤਲਬ ਕਿ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਸਾਡੀ ਜਿਹੜੇ ਪੇਰੈਂਟਸ ਹੁੰਦੇ ਆ, ਪੇਰੈਂਟਸ ਬੱਚੇ ਦੇ ਕਿਸੇ ਦੇ ਬੱਚੇ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਟੈਲੈਂਟ ਹੈ, ਕੋਈ ਆਰਟ ਨੂੰ ਲੈ ਕੇ, ਕੋਈ ਡਾਂਸ ਨੂੰ ਲੈ ਕੇ ਜਾਂ ਕੋਈ ਕਿਸੇ ਵੀ ਐਕਟੀਵਿਟੀ ਨੂੰ ਲੈ ਕੇ ਜਾਂ ਸਪੋਰਟਸ ਨੂੰ ਲੈ ਕੇ, ਤਾਂ ਉਹਨਾਂ ਪੇਰੈਂਟਸ ਨੂੰ ਚਾਹੀਦਾ ਹੈ ਕਿ ਉਹ ਉਸ ਬੱਚੇ ਦੀ ਐਕਟੀਵਿਟੀ ਨੂੰ ਦੇਖਦੇ ਹੋਏ ਉਹਨੂੰ ਪੂਰੀ ਸਪੋਰਟ ਕਰਨ ਔਰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਜਿਸ ਫੀਲਡ ਵਿੱਚ ਬੱਚੇ ਦਾ ਰੁਝਾਨ ਹੈ, ਉਹਨੂੰ ਉਹਦਾ ਕੈਰੀਅਰ ਉਸ ਫੀਲਡ ਦੇ ਵਿੱਚ ਹੀ ਬਣਾਇਆ ਜਾਵੇ। ਬਾਕੀ ਸਾਡੇ ਵਾਸਤੇ ਇਹ ਬਹੁਤ ਮਾਣ ਦੀ ਗੱਲ ਹੈ ਕਿ ਸਾਡਾ ਬੱਚਾ ਮਤਲਬ ਇਸ ਪਾਸੇ ਮਤਲਬ ਕਿ ਇਤਿਹਾਸਿਕ ਸਿੱਖ ਇਤਿਹਾਸ ਨੂੰ ਰਿਪਰੈਜ਼ੈਂਟ ਕਰ ਰਿਹਾ ਆਪਣੀਆਂ ਪੇਂਟਿੰਗਸ ਦੇ ਦੁਆਰਾ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਹਰਸ਼ਪ੍ਰੀਤ ਸਿੰਘ ਜੀ ਦੇ ਮੰਮੀ ਬੀਬੀ ਅਮਨਦੀਪ ਕੌਰ ਜੀ ਦੇ ਨਾਲ। ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਆਪਣੇ ਬੇਟੇ ਦੀ ਇਸ ਪ੍ਰਾਪਤੀ ਨੂੰ ਜੀ?
ਜੀ, ਸਾਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਸਾਡੇ ਬੱਚੇ ਦੀਆਂ ਫੋਟੋਆਂ ਵਗੈਰਾ, ਤਸਵੀਰਾਂ ਵਗੈਰਾ ਰੀਪ੍ਰੈਜ਼ੈਂਟ ਹੁੰਦੀਆਂ ਹਨ, ਬਹੁਤ ਅੱਛਾ ਲੱਗਦਾ ਹੈ। ਅਸੀਂ ਇਹਨੂੰ ਇਹੀ ਹੌਸਲਾ ਅਫਜ਼ਾਈ ਇਸ ਦੀ ਕਰੀਦੀ ਹੈ ਕਿ ਤੂੰ ਜੇ ਫੀਲਡ ਚੁਣਿਆ ਹੈ ਤਾਂ ਇਹਦੇ ਵਿੱਚ ਕਾਮਯਾਬ ਹੋ ਕੇ ਦਿਖਾਉਣਾ ਹੈ, ਇਸ ਦੇ ਵਿੱਚ ਬਹੁਤ ਸਾਰੀ ਮਿਹਨਤ ਕਰਨੀ ਹੈ ਅਤੇ ਇਸ ਦੇ ਵਿੱਚ ਹੀ ਆਪਣਾ ਨਾਮ ਤੂੰ ਕਮਾਉਣਾ ਹੈ। ਜੋ ਵੀ ਕੰਮ ਕਰਨਾ ਹੈ, ਪੂਰੇ ਕੋਨਫੀਡੈਂਸ ਦੇ ਨਾਲ ਅਤੇ ਪੂਰੀ ਮਿਹਨਤ ਅਤੇ ਲਗਨ ਦੇ ਨਾਲ ਕਰਨਾ ਹੈ। ਸਾਨੂੰ ਆਪਣੇ ਬੱਚੇ 'ਤੇ ਬਹੁਤ ਪ੍ਰਾਊਡ ਹੈ ਕਿ ਉਸਨੇ ਇਸ ਫੀਲਡ ਨੂੰ ਚੁਣਿਆ ਹੈ ਅਤੇ ਉਹ ਇਸ ਰਾਸਤੇ 'ਤੇ ਆਪਣੀ ਪੂਰੀ ਜੀ ਜਾਨ ਲਗਾ ਕੇ ਮਿਹਨਤ ਕਰ ਰਿਹਾ ਹੈ।
ਤੇ ਆਪਾਂ ਅੰਤ ਦੇ ਵਿੱਚ ਹਰਸ਼ਪ੍ਰੀਤ ਸਿੰਘ ਜੀ ਤੋਂ, ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਉਹਨਾਂ ਦੇ ਵਿੱਚ ਹਰ ਉਮਰ ਵਰਗ ਦੇ, ਜਿੱਦਾਂ ਆਪਣਾ ਬੱਚੇ ਵੀ ਕੁਝ ਹੋਣਗੇ, ਕੁਝ ਨੌਜਵਾਨ, ਕੁਝ ਵਡੇਰੀ ਉਮਰ ਦੇ, ਤੁਸੀਂ ਉਹਨਾਂ ਸਾਰਿਆਂ ਨਾਲ ਜਿਹੜਾ ਇੱਕ ਹੈਗਾ ਸੰਦੇਸ਼ ਕੀ ਸਾਂਝਾ ਕਰਨਾ ਚਾਹੋਗੇ?
ਜੀ, ਮੈਂ ਸਾਰਿਆਂ ਨੂੰ ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਹਟ ਕੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਿੰਨੇ ਵੀ ਮਤਲਬ ਸਪੈਸ਼ਲੀ ਬੱਚਿਆਂ ਨੂੰ, ਜਿਹੜੇ ਨੌਜਵਾਨ ਹੈਗੇ ਆ, ਜੋ ਕਿ ਮੈਨੂੰ ਪਰਸਨਲੀ ਫੀਲ ਹੋ ਰਿਹਾ ਆ ਅੱਜ ਦੇ ਟਾਈਮ ਦੇ ਵਿੱਚ ਕਿ ਆਪਣੇ ਜਿਹੜੇ ਜਿੱਦਾਂ ਕੋਈ ਬੱਚੇ ਹੈਗੇ, ਉਹਨਾਂ ਦੇ ਕੋਈ ਦਾਦਾ ਦਾਦੀ, ਨਾਨਾ ਨਾਨੀ ਜੋ ਵੀ ਹੈਗੇ ਨਾ, ਅੱਜ ਦੇ ਟਾਈਮ 'ਚ ਮੈਂ ਦੇਖ ਰਿਹਾ ਬੱਚੇ ਉਹਨਾਂ ਤੋਂ ਨਾ ਦੂਰ ਜਾ ਰਹੇ ਨੇ ਜ਼ਿਆਦਾਤਰ, ਮਤਲਬ ਭੱਜਣ ਦੀ ਕੋਸ਼ਿਸ਼ ਕਰਦੇ ਨੇ ਜਾਂ ਉਹਨਾਂ ਵੱਲ ਇੰਨਾ ਧਿਆਨ ਨਹੀਂ ਦਿੰਦੇ। ਅਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਤਾਂ ਜਿੱਦਾਂ ਹੁਣ ਮੇਰੇ ਦਾਦਾ ਜੀ ਸੀਗੇ, ਦਾਦੀ ਜੀ ਸੀਗੇ, ਮੇਰੀ ਵੀ ਬੜੀ ਛੋਟੀ ਉਮਰ ਸੀ ਜਦੋਂ ਮਤਲਬ ਉਹਨਾਂ ਦੀ ਡੈਥ ਹੋ ਗਈ ਸੀਗੀ। ਉਸ ਟਾਈਮ ਦੇ ਉੱਤੇ ਇੰਨੀ ਚੀਜ਼ ਨਹੀਂ ਫੀਲ ਹੁੰਦੀ ਸੀ, ਬਟ ਹੁਣ ਜਿੱਦਾਂ ਜਿੱਦਾਂ ਵੱਡੇ ਹੋ ਰਹੇ ਹਾਂ ਅਤੇ ਹੈ ਨਾ, ਇੱਕ ਘਰ ਦੇ ਵਿੱਚ ਸਿਆਣੇ ਬੰਦੇ ਦੀ ਕਮੀ ਬਹੁਤ ਮਹਿਸੂਸ ਹੁੰਦੀ ਹੈ। ਅਤੇ ਹੁਣ ਜਿਹਨਾਂ ਕੋਲ ਇਹ ਚੀਜ਼ਾਂ ਹੈਗੀਆਂ ਤਾਂ ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਨਾਲ ਜਿੰਨਾ ਤੁਹਾਡਾ ਮਤਲਬ ਸਮਾਂ ਤੁਸੀਂ ਸਪੈਂਡ ਕਰਨਾ ਚਾਹੁੰਦੇ ਹੋ ਕਰੋ, ਤਾਂ ਕਿ ਬਾਅਦ 'ਚ ਕੋਈ ਰਿਗਰੈਟ ਨਾ ਰਹੇ ਤੁਹਾਡੇ ਮਨ ਦੇ ਵਿੱਚ। ਇਹ ਮੈਂ ਜ਼ਰੂਰ ਅੱਜ ਦੀ ਮਤਲਬ ਯੂਥ ਜਿਹੜਾ ਹੈਗਾ ਉਹਨਾਂ ਨੂੰ ਕਹਿਣਾ ਚਾਹੂੰਗਾ।
ਤੇ ਦਰਸ਼ਕੋ, ਆਸ ਕਰਦੇ ਹਾਂ ਕਿ ਤੁਸੀਂ ਹਰਸ਼ਪ੍ਰੀਤ ਸਿੰਘ ਜੀ ਨਾਲ ਜਿਹੜੀ ਸਾਡੀ ਇਹ ਮੁਲਾਕਾਤ ਆ, ਇਸ ਛੋਟੀ ਉਮਰ ਦੇ ਨੌਜਵਾਨ ਨੇ ਜਿਹੜੀਆਂ ਤੁਸੀਂ ਦੇਖੀਆਂ ਕਿ ਚਿੱਤਰਕਲਾ ਦੇ ਵਿੱਚ ਆਪਾਂ ਯਕੀਨ ਨਾਲ ਇਹ ਕਹਿ ਸਕਦੇ ਹਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦਾ ਨਹੀਂ, ਪੰਜਾਬ ਦਾ ਅਤੇ ਦੇਸ਼ ਦਾ ਨਾਂ ਜ਼ਰੂਰ ਰੌਸ਼ਨ ਕਰਨਗੇ, ਜਿੱਦਾਂ ਦੀ ਇਹਨਾਂ ਦੇ ਵਿੱਚ ਕਲਾ ਹੈਗੀ ਆ। ਅਤੇ ਤੁਸੀਂ ਵੀ ਇਸ ਇੰਟਰਵਿਊ ਤੋਂ ਬਹੁਤ ਕੁਝ ਸਿੱਖੋਗੇ ਅਤੇ ਜੀਵਨ ਵਿੱਚ ਕੁਝ ਨਾ ਕੁਝ ਨਿਵੇਕਲਾ ਕਰਨ ਲਈ ਤਾਂਘ ਤੁਹਾਡੇ ਮਨ ਵਿੱਚ ਪੈਦਾ ਹੋਵੇਗੀ। ਅਤੇ ਮੇਰੇ ਨਾਲ ਕੈਮਰਾਮੈਨ ਰੇਸ਼ਮ ਸਿੰਘ ਜੀ ਅਤੇ ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ ਹੁਸ਼ਿਆਰਪੁਰ ਤੋਂ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।